ਬੈਠਿਆ ਨਹੀਂ ਕਰਨਾ ਵੀ ਇਹ ਕੂਕਾਂ ਵਾਲਾ ਹੈ। ਇਹ ਨਹੀਂ ਕੰਮ ਕਰਨਾ। ਇਹ ਸਾਰੀਆਂ ਇਹ ਬੀਬੀਆਂ ਸਾਡੀਆਂ ਭੈਣਾਂ ਹੈ, ਅਸੀਂ ਇਹ ਸੋਚ ਕੇ ਕੂਕ ਮਾਰਨੀ ਹੈ, ਸਾਡੀਆਂ ਭੈਣਾਂ ਹੈ। ਟੈਕਸੀ ਵੀ ਚਲਾਉਣਾ ਤਾਂ ਪਹਿਲਾਂ ਕੰਮ ਦੀ ਗੱਲ ਸੁਣਨੀ ਹੈ ਤਾਂ ਸੁਣਾ ਦਾਂ। ਸਦੀ ਪਹਿਲਾਂ ਦੀ ਗੱਲ ਹੈ ਕਿ ਰਸ਼ੀਆ ਦਾ ਇੱਕ ਛੋਟਾ ਜਿਹਾ ਏਰੀਆ ਹੈ। ਤੁਸੀਂ ਉਹ ਕਿਤਾਬ ਮੈਂ ਹਰ ਥਾਂ ਦੱਸਦਾ, ਤੁਸੀਂ ਸਾਰੇ ਜ਼ਰੂਰ ਪੜ੍ਹਿਓ। ਉਹਦਾ ਨਾਂ ਹੈ, ਚੁੱਪ ਓਏ, ਚੁੱਪ ਚੁੱਪ, ਉਹਦਾ ਕਿਤਾਬ ਦਾ ਨਾਂ ਹੈ ਮੇਰਾ ਦਾਗਿਸਤਾਨ। ਉਹ ਉਸ ਛੋਟੀ ਜੀ ਜਗ੍ਹਾ ਤੋਂ ਲਿਖੀ ਕਿਤਾਬ ਨੇ ਪੂਰੀ ਦੁਨੀਆ 'ਚ ਆਪਣਾ ਨਾਮ ਬਣਾਇਆ। ਜੇ ਵਕਤ ਲੱਗਿਆ ਤਾਂ ਜ਼ਰੂਰ ਪੜ੍ਹਿਓ, ਨੈਟ ਤੇ ਵੀ ਮਿਲ ਜੂਗੀ ਤੁਹਾਨੂੰ। ਮੇਰਾ ਦਾਗਿਸਤਾਨ ਰਸੂਲ ਹਮਜ਼ਾ ਤੋਪ ਸਾਹਿਬ ਦੀ ਹੈ। ਉਹਦੇ 'ਚ ਇੱਕ ਜਗ੍ਹਾ ਬੜਾ ਅੱਛਾ ਵਾਕਿਆ ਹੈ ਕਿ ਕਿਸੇ ਛੋਟੇ ਮੁਲਕ ਤੇ ਹਮਲਾ ਹੋ ਗਿਆ ਤਾਂ ਆਰਮੀ ਤਿਆਰ ਹੋ ਗਈ, ਤਾਂ ਇੱਕ ਬੰਦੇ ਦੀ ਅਚਾਨਕ ਉਹਦੇ ਕੱਪੜੇ ਲੁਹਾ ਕੇ ਘੋੜੇ ਤੋਂ ਲਾਹਤਾ। ਤਾਂ ਉਹਨੂੰ ਪੁੱਛਿਆ ਬਈ ਮੈਨੂੰ ਕਾਹਤੇ ਲਾਹਿਆ, ਮੈਂ ਵੀ ਆਪਣੇ ਦੇਸ਼ ਲਈ ਕੁਰਬਾਨ ਹੋਣਾ। ਤਾਂ ਜਰਨੈਲ ਨੇ ਉਹਨੂੰ ਹੁਕਮ ਦਿੱਤਾ, ਕਹਿੰਦਾ ਜਰਨੈਲ ਮੈਂ ਕਿ ਤੂੰ? ਕਹਿੰਦਾ ਤੁਸੀਂ। ਕਹਿੰਦਾ ਤੂੰ ਲੇਖਕ ਹੈ, ਇਹ ਜਿੱਤ ਜੇ ਸਾਡੀ ਹੋਗੀ ਤਾਂ ਵੀ ਤੈਂ ਤਾਰੀਫ ਲਿਖਣੀ ਹੈ, ਜੇ ਅਸੀਂ ਆਪਣੇ ਦੇਸ਼ ਲਈ ਸ਼ਹੀਦ ਹੋ ਗਏ ਤਾਂ ਵੀ ਤੈਂ ਲਿਖਣਾ, ਤੇਰੀ ਲਿਖਤ ਨੇ ਸਦੀਆਂ ਚੱਲਣਾ, ਇਸ ਕਰਕੇ ਤੇਰਾ ਜਿਉਂਦਾ ਰਹਿਣਾ ਬਹੁਤ ਜ਼ਰੂਰੀ ਹੈ। ਤਾਂ ਸਾਡੇ ਸਮਾਜ 'ਚ ਜਿਹੜਾ ਮਾਸਟਰ ਸਾਨੂੰ ਤਾਲੀਮ ਦਿੰਦਾ ਹੈ, ਪਿੰਡ 'ਚ ਉਹਨੂੰ ਕੋਈ ਮਾਸਟਰ ਜੀ ਨਹੀਂ ਕਹਿੰਦਾ, ਉਹ ਕਹਿੰਦੇ ਪਾਗਲ ਹੈ ਇਹ, ਇਹ ਤਾਂ ਸਾਇੰਸ ਪੜ੍ਹਿਆ ਹੈ, ਸਾਇੰਸ ਵਾਲਾ ਹਿੱਲਿਆ ਹੋਇਆ। ਸੋ ਸਾਡਾ ਸਾਡਾ ਰਸੂਖ ਦੇਖੋ, ਐਜੂਕੇਸ਼ਨ ਕਿੱਥੋਂ ਸਾਡੇ ਹਿੱਸੇ ਜਾਊਗੀ, ਕਿਉਂਕਿ ਅਸੀਂ ਤਾਂ ਮਾਸਟਰ ਨੂੰ ਕਹਿੰਦੇ ਮੈਂਟਲ ਹੈ। ਅਸੀਂ ਇਹ ਮੇਰੇ ਪਿੰਡ ਸੀ ਟੀਚਰ, ਮੈਂ ਇਹ ਅਕਸਰ ਸੁਣਦਾ ਹੁੰਦਾ ਸੀ, ਕਹਿੰਦਾ ਹਿੱਲਿਆ ਹੋਇਆ। ਜੇ ਅਸੀਂ ਆਪਦੇ ਮਾਸਟਰ ਨੂੰ ਹਿੱਲਿਆ ਹੋਇਆ ਕਹਾਂਗੇ ਤੇ ਅਸੀਂ ਕੀ ਗੇਨ ਕਰਾਂਗੇ? ਸੋ ਕੋਸ਼ਿਸ਼ ਕਰੀਏ ਜਿਹਦਾ ਜੋ ਰੁਤਬਾ ਹੈ ਉਹਨੂੰ ਜ਼ਰੂਰ ਦਿੱਤਾ ਜਾਵੇ। ਅਮਰੀਕਾ 'ਚ ਮਾਸਟਰ ਦੀ ਤਨਖਾਹ ਬਹੁਤ ਜ਼ਿਆਦਾ ਹੈ, ਸਾਡੇ ਵੀਹ ਹਜ਼ਾਰ ਰੁਪਇਆ ਮਿਲਦਾ। ਬੱਤੀ ਸਾਲ ਪੜ੍ਹਾਈ 'ਚ ਲਾਉਣ ਤੋਂ ਬਾਅਦ ਵੀਹ ਹਜ਼ਾਰ 'ਚੋਂ ਚਾਰ ਹਜ਼ਾਰ ਕੱਟ ਕੇ ਟੀ ਡੀ ਐਸ, ਸੋਲਾਂ ਹਜ਼ਾਰ ਰੁਪਏ 'ਚ ਇੱਕ ਮਾਸਟਰ ਗੁਜ਼ਾਰਾ ਕਰਦਾ ਹੈ। ਤੇ ਉਹਦਾ ਜਿਗਰਾ ਦੇਖੋ, ਫਿਰ ਵੀ ਪੜ੍ਹਾਉਣ ਜਾਂਦਾ। ਇੱਕ ਤਾੜੀ ਮਾਸਟਰ ਜੀ ਨਾਲ। ਵਾਹ ਚੱਕ। ਗਜਨੀਓਂ ਹਿੰਦ ਦੀ ਇੱਜ਼ਤ ਲੈ ਆਏ, ਦਿੱਲੀ ਨੂੰ ਵੀ ਜਿੱਤ ਕੇ ਛੱਡ ਆਏ।
ਗਜਨੀਓਂ ਹਿੰਦ ਦੀ ਆਏ ਇੱਜ਼ਤ ਲੈ ਆਏ, ਓਏ
ਉਹ ਦਿੱਲੀ ਨੂੰ ਵੀ
ਜਿੱਤ ਕੇ ਛੱਡ ਆਏ।
ਉਹੀ ਦਿੱਲੀ ਲੱਭਦੀ ਅੱਜ ਕੱਲ ਰਾਜਿਆਂ ਨੂੰ।
ਸਿੱਧੂ ਮਾਰਦੇ ਠੋਕਰ ਓਏ, ਸਿੱਧੂ ਮਾਰਦੇ ਠੋਕਰ ਤੱਕਣਾ ਬਾਜਾਂ ਨੂੰ, ਹਿੰਦੂਆਂ ਦੇ ਉੱਪਰ ਪੈਂਦਾ ਤਾਜਾਂ ਨੂੰ, ਓਏ ਹੋਏ।
ਸਰ ਕੰਡਿਆਂ ਵਿੱਚ ਨਾਗ ਜਿਉਂ ਮੇਲੇ, ਲਫ਼ਜ਼ਾਂ ਦੇ ਨਾਲ ਨੀ ਤੇਰਾ ਮਾਣ ਖੇਲੇ।